ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਾਰੇ ਠੀਕ ਠਾਕ ਹੋਏਗੇ। ਚੜ੍ਹੀ ਬਾਈ ਅੱਜ ਦੁਪਹਿਰੇ ਜੇ ਤੇ ਧੁੱਪ ਕੁਛ। ਮਿੱਲ ਨੂੰ ਜਾਣੇ ਕਾ ਮਨ ਤਾ ਜੀ, ਮਿੱਲ ਨੂੰ ਜਾਏਂਗੇ ਆਪਾਂ ਟਰਾਲੀਆਂ ਖਾਲੀ ਕਰਾਉਣ। ਫੋਨ ਆਇਆ ਤਾਂ ਆਪਣੇ ਮੂਹਰੇ ਇੱਕ ਲਾਈਨ ਰਹਿ ਗਈ, ਤਲਵਿੰਦਰ ਵੀਰ ਨੇ ਪਹੁੰਚ ਗਏ ਉੱਥੇ। ਆਪਣਾ ਵੀਰ ਮਿੱਤਰ ਹੈ ਜਿਹੜਾ ਬਾਈ ਮੰਡੌਲੀ ਵਾਲਾ, ਉਹਕੇ ਬਾਈ ਡੈਡੀ ਕੀ ਡੈਥ ਹੋ ਗਈ, ਸੁਰਗ ਸਿਧਾਰ ਗਏ ਬਾਈ ਉਹਕੇ ਬਾਪੂ ਜੀ ਰਾਤ ਕੱਲ੍ਹ ਸ਼ਾਮ ਨੂੰ। ਉਸਕੇ ਸੰਸਕਾਰ ਪਰ ਬਾਈ ਗਏ ਤੇ ਆਪਾਂ ਵੀ ਸੰਸਕਾਰ ਤੇ ਆਏ ਆ। ਮਿੱਲ ਨੂੰ ਜਾਏਂਗੇ ਜੀ ਆਪਾਂ। ਬਹੁਤ ਵਿਚਾਰੇ ਬਾਈ ਸਾਰੇ ਇੱਕੋ ਸਾਰ ਕੇ ਹੋ ਗਏ ਹਮੇਂ, ਕਿਸੇ ਕਾ ਵੀ ਬਜ਼ੁਰਗ ਨਹੀਂ ਰਿਹਾ ਕਹਿਣਾ ਸਿਰ ਪਰ। ਅਮਨ ਹੋ ਗਿਆ, ਮੈਂ ਹੋ ਗਿਆ, ਭਿੰਦਾ ਹੋ ਗਿਆ, ਹਨਾ, ਸਾਰੇ ਬਾਈ ਇੱਕ ਸਾਰ ਕੇ ਹੋ ਗਏ ਲਾ ਲਿਓ। ਚਲੋ ਬਾਈ ਮਹਾਰਾਜ ਜਿਹੜੇ ਜੀ ਰਹਿ ਗਏ ਘਰ ਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਬਣੇ ਰਹੋ ਜੀ ਅੱਜ ਕੀ ਵੀਡੀਓ ਗੈਲ, ਮਿਲਾਂ ਜਾ ਕੇ ਅੱਗੇ। ਚਲਾਂ ਜੀ ਮਿੱਲ ਨੂੰ। ਚੱਕ ਲਈ ਬਾਈ ਮਰੂਤੀ ਆਪਾਂ ਨੇ ਆਪਣੀ, ਅਮਨ ਨੂੰ ਬਿਠਾਏਂਗੇ ਆਪਾਂ ਘਰਾਂ ਦੇ ਅਮਨ ਕੇ। ਬਣੇ ਰਹੋ ਜੀ ਵੀਡੀਓ ਗੈਲ। ਹੋਰ ਗੁੱਡੂ?
ਸਤਿ ਸ਼੍ਰੀ ਅਕਾਲ ਭਈਆ।
ਸਤਿ ਸ੍ਰੀ ਅਕਾਲ, क्या हाल है?
ठीक है, बढ़िया है।
ਚੱਲ ਰਿਹਾ ਕੰਮ?
काम चल रहा है, एक किल्ला बड्डो परो है, जो माल कहाँ जाए बताओ अब हमें।
ਟਰਾਲੀ में ਜਾਏਗਾ, ਟਰਾਲੀ ਹੋ ਰਿਹਾ ਖਾਲੀ, ਮਿੱਲ में ਜਾ ਰਿਹਾ ਮੈਂ।
खाली हो रही?
ਉੱਥੇ ਜਾਣਾ ਪਏਗਾ ਤਾਂ ਭਿੰਦੇ ਕਾ ਡੈਡੀ ਉਹ ਹੋ ਗਿਆ।
तो हमें पता रहा, मैं देखो।
ਜਾਏਂਗੇ, ਲਿਆਵਾਂ ਖਾਲੀ ਕਰਾ ਕੇ।
चलो, चलो, होने चलो।
ਕਿੱਲਾ ਵੜ ਗਿਆ ਪੂਰਾ, ਹੈਂ?
किल्ला बड्डी को है।
ਕੋਈ ਨਹੀਂ, ਲੱਦ ਦੇਂਗੇ। ਲੈ ਗਏ ਆ ਬਾਈ ਮਰੂਤੀ ਧੋਣ, ਖਾਸੀ ਗੰਦੀ ਜੀ ਹੋਈ ਵੀ ਤੀ ਖੜੀ ਵੀ, ਪਾਣੀ ਜਿਹਾ ਮਾਰ ਲਏ ਆ, ਪੰਪ ਲੱਗਿਆ ਵਾ ਪਾਣੀ ਵਾਲਾ। ਟਰਾਲੀ ਹੈ ਬਾਈ ਉਹ ਆਪਣੇ ਪਾ, ਅਮਨ ਪਾ, ਜਿਹੜੀ ਵੇਚਣੀ ਹੈ, ਉਹ ਡਬਲ ਜੋੜਾ, ਟਾਇਰ ਸਾਫ਼ ਹੈ, ਇੱਕ ਜੋੜਾ ਅਪੋਲੋ ਦਾ, ਇੱਕ MRF ਦਾ, ਬੇਦਾਗ ਟਾਇਰ ਹੈ ਨਾ। ਸਾਈਜ਼ ਹੈ ਬਾਈ ਇਸਕਾ 6.5 ਫੁੱਟ ਚੌੜੀ ਹੈ ਅਰ 12 ਫੁੱਟ ਲੰਬੀ ਹੈ। ਜੈਕ ਲੱਗਿਆ ਵਾ, ਸਿੰਗਲ ਜੈਕ ਹੈ, ਸਾਫ਼ ਹੈ, ਕੋਈ ਗਲੀ ਵੀ ਨਹੀਂ, ਕੁਛ ਨਹੀਂ। ਐਨ 3 ਫੁੱਟ ਤੇ ਉੱਪਰ ਬੈੱਡ ਤਿਆਰ ਹੈ, ਉੱਪਰ 3 ਫੁੱਟ ਤੇ ਥੋੜਾ ਜਿਹਾ ਵੱਧ ਹੈ ਜਿਹੜਾ ਉੱਪਰ ਬੈੱਡ ਹੈ। ਐਨ ਸਾਫ਼ ਸੁਥਰੀ ਟਰਾਲੀ ਹੈ ਬਾਈ। ਸਿੰਗਲ ਪੁਆਇੰਟ ਜੈਕ ਹੈ ਲੱਗਿਆ ਵਾ, ਕੋਈ ਦਿੱਕਤ ਨਹੀਂ ਬਾਈ, ਟਰਾਲੀ ਸਾਫ਼ ਸੁਥਰੀ ਹੈ ਨਾ। ਆਪਾਂ ਨੇ ਨਵੀਆਂ ਬਣਵਾਈਆਂ ਟਰਾਲੀਆਂ, ਤੁਹਾਨੂੰ ਪਤਾ ਹੀ ਹੈ, ਉਸ ਕਰਕੇ ਇਹ ਟਰਾਲੀ ਦੇਣੀ ਹੈ ਆਪਾਂ ਨੇ। ਦੇਖਿਓ ਬਾਈ, ਜੇ ਕੋਈ ਬੰਦਾ ਚਾਹਵਾਨ ਹੋਇਆ ਲੈਣੇ ਕਾ, ਕਰ ਲੈਂਗੇ ਆਪਾਂ ਜਿਸ ਤਰ੍ਹਾਂ ਹੋਇਆ।
ਚਲਾਂ ਬਾਈ ਮਿੱਲ ਨੂੰ, ਗੱਡੀ ਧੋ ਲਈ ਬਸ, ਆਪਾਂ ਨੇ ਪਾਣੀ ਮਾਰ ਲਿਆ। ਹੋਰ ਨਿੰਦਰ, ਕਿਆ ਲੈ ਕੇ ਆਇਆ? ਸਤਿ ਸ੍ਰੀ ਅਕਾਲ। ਕਿਆ ਲਿਆ?
ਚਾਹ ਕੀ ਪੱਤੀ, ਸਲਫਰ, ਸਰਫ।
ਸਲਫਰ ਵੀ ਖੇਤ ਨਾ, ਇਹ ਵੀ ਖੇਤ ਮਾ ਪਾਵੇਂਗੇ?
ਹਾਂ ਜੀ, ਰਲਾ ਕੇ ਪਾਵੇਂਗੇ ਸਲਫਰ।
ਸਰਫ ਵੀ ਪਾਵੇਂਗੇ?
ਹਾਂ ਜੀ।
ਵਾਹ ਵੀ ਵਾਹ, ਸਰਫ ਵੀ ਖੇਤ ਮਾ ਪਾਵੇਂਗੇ। ਚੜ੍ਹਾਈ ਹੈ ਬਾਈ ਥਾਰੀ, ਕੁਛ ਨਹੀਂ ਪਤਾ ਲੱਗਦਾ ਥਾਰਾ। ਹੋ ਗਏ ਬਾਈ ਐਂਟਰ ਮਿੱਲ ਮਾ। ਹੋਈਆਂ ਅੱਜ ਤੋਂ ਤਿੰਨ ਕੁ ਲਾਈਨਾਂ ਖਾਲੀ, ਚਾਰ। ਆਪਣੇ ਟਰੈਕਟਰ ਇਸ ਲਾਈਨ ਮਾ ਤੇ ਟਰੈਕਟਰ ਆਪਣੇ ਹੋ ਗਏ ਅੱਗੇ। ਦੇਖੋ ਕੰਡਾ ਹੋਇਆ ਕਿ ਨਾ, ਵੀਰ ਨੇ ਪਹਿਲਾਂ ਆਏ ਵੇ ਆ ਤਲਵਿੰਦਰ ਨੇ। ਖੜੀਆਂ ਬੜੀ ਬੜੀ ਟਰਾਲੀਆਂ ਬਾਈ।
ਨਾ ਵੀਰ, ਕੈਮਰੇ ਖੋਲ੍ਹ ਕੇ ਚੈੱਕ ਕਰੋ।
ਖੜੀਆਂ ਬਾਈ ਟਰਾਲੀਆਂ ਆਪਣੀਆਂ ਅੱਗੇ ਗੇਟ ਪਾ। ਇੱਕ ਟਰੈਕਟਰ ਗੱਭੇ ਹੋਰ ਵੜ ਗਿਆ ਕੋਈ, ਅੱਗੇ ਪਿੱਛੇ ਹੋ ਗਏ ਬਾੜਨੇ ਮਾ ਵੀਰ ਨੇ ਕਿਤੇ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਗੰਨੇ ਚੂਪ ਰਹੇ हैं।
ਕਿਆ ਕਰੀਏ ਹੋਰ ਫਿਰ?
ਇੱਕ ਦੇਖ ਲੈ, ਮਿੱਲ ਮਾ ਕੇ ਚੂਪਾ ਬੰਦਾ, ਖੇਤ ਮਾ ਕਿਉਂ ਨਹੀਂ ਚੂਪਦਾ?
ਉਰੇ ਹੁਣ ਵਿਹਲਾ ਮੈਂ ਤਾਂ। ਉਰੇ ਹੁਣ ਵਿਹਲੇ ਬੈਠੇ ਕਿਆ ਕਰੀਏ?
ਵਿਹਲੇ ਬੈਠੇ ਗੰਨਾ ਚੂਪਾਂ। ਹੈਂ? ਵਿਹਲੇ ਬੈਠ ਕੇ ਗੰਨਾ ਚੂਪਾਂ। ਲੈ ਬਈ ਕਰੇਂਗੇ, ਦੋ ਟਰਾਲੀਆਂ ਕਾ ਹੋਏਗਾ ਕੰਡਾ ਪਹਿਲਾਂ, ਦੋਵਾਂ ਦਾ ਹੋਏਗਾ ਬਾਈ ਕੰਡਾ। ਦੇਖਾਂ ਬਾਈ। ਲੈ ਵੀ ਕੰਡਾ ਹੋ ਗਿਆ, ਖੜ ਗਈਆਂ ਆਪਣੀਆਂ ਟਰਾਲੀਆਂ ਬਾਹਰ ਅੰਦਰ, ਮਤਲਬ ਐਂਟਰ ਹੋ ਗਈਆਂ ਕੰਡੇ ਦੇ ਬਾਅਦ। ਆਪਣੀਆਂ ਉਹ ਟਰਾਲੀਆਂ ਰਹਿ ਗਈਆਂ, ਬਾਕੀ ਮਾਲ ਹੋ ਗਿਆ ਖਾਲੀ। ਦੇਖਾਂ ਬਾਈ ਮੈਂ ਸਿਸਟਮ ਕਿੱਥੇ ਲੱਗੇਗੀਆਂ ਟਰਾਲੀਆਂ ਅੰਦਰ, ਜਾਣੀ ਚੈਨਾਂ ਭਰੀ ਵੀਆਂ ਸਾਰੀਆਂ, ਲੱਗੇਂਗੇ ਹਜੇ ਕੋਈ ਅੱਧਾ ਘੰਟਾ, ਪੌਣਾ ਘੰਟਾ ਅੰਦਰ ਚੁੰਡੀ ਪਾ ਲੱਗਣੇ ਨੂੰ ਟਰਾਲੀਆਂ। 55 ਲਾਵੇਂਗੇ ਬਾਈ ਉਰੇ ਆਪਾਂ, ਜਿੱਥੇ ਸਿੱਧੂ ਫਾਰਮ ਵਾਲੀ ਖੜੀ ਹੈ 855, ਉਰੇ ਆਪਣਾ 855 ਲੱਗ ਜਾਏਗਾ। ਬਾਕੀ ਮੈਂ ਉੱਧਰ ਦੇਖਾਂ ਪਰਾਂ ਕਿਸ ਤਰ੍ਹਾਂ ਸੈਟਿੰਗ ਆ ਬਈ, ਕਿਹੜਾ ਟਰੈਕਟਰ ਕਿੱਥੇ ਲੱਗੇਗਾ। ਲਿਓ ਜੀ, ਰਸ ਛਕੋ ਗੰਨੇ ਦਾ, ਰਸ ਕੱਢਣੇ ਦਾ ਸਵਾਦ ਪੈ ਗਿਆ। ਲੈ ਫਿਰ।
ਬਸ ਜਦ ਨਾਲ
ਪੀ ਲੈ ਬਾਈ ਰਸ।
हाँ जी हाँ ਬਾਈ, ਦਲਵਿੰਦਰ ਵੀਰ ਕੀ ਅਰ ਜਤਿੰਦਰ ਵੀਰ ਕੀ ਬਹੁਤ ਬਣਾਈ ਵੀ ਹੈ ਮਿੱਲ ਮਾ।
ਦੇਖ ਬਾਤਾਂ ਲੱਗ ਗਿਆ।
ਅਫਸਰ ਬਾਈ, ਐਨ ਓਕੇ ਰਿਪੋਰਟ ਹੈ, ਆਪ ਰਸ ਪਿਲਾ।
ਆ ਰਹੇ ਆ ਕੱਢ ਕੱਢ ਕੇ।
ਉਹ ਚਲੋ ਮਹਾਰਾਜ ਦੀ ਕਿਰਪਾ, ਉਹ ਬਣਾਣੇ ਵਾਲਾ ਤਾਂ ਬਾਬਾ ਨਾਨਕ ਹੈ। ਹੋਰ ਭਿੰਦੇ ਵੀਰ?
ਵਧੀਆ ਵੀਰ, ਵਧੀਆ।
ਭਿੰਦੇ ਦੇ ਵੀਰ ਅੱਜ ਪਾਲਟੀ ਵੀ ਲੈਣੀ ਹੈ, ਦੇਖੋ।
ਡਬਲ ਪਾਲਟੀ। ਕੰਬਾਈਨ ਗੈਲ ਗੰਨਾ ਵੱਢ ਰਿਹਾ।
ਮਸ਼ੀਨ ਆ ਲੀਆਂ ਚਾਰ ਪੰਜ ਟਰਾਲੀਆਂ। ਫਿਰ ਬਾਈ ਉਹ ਪਰਚੀਆਂ ਵੀ ਸਪੈਸ਼ਲ ਹੈ।
ਹਾਂ।
ਕੱਲ ਤੇ ਅਗਲੇ ਦਿਨ ਮੈਸੇਜ ਦਾੜ ਦਾੜ ਹੋ ਜਾਣਾ।
5-7 ਲੱਖ ਰੁਪਇਆ ਪਰਸੋਂ ਨੂੰ ਇਕੱਠਾ ਨਿਊ ਪੈ ਜਾਣਾ ਖਾਤੇ ਮਾ।
ਚੜਕ ਚੜਕ ਬੋਲੇ ਆ ਮੈਸੇਜ।
ਚਲੋ ਚੰਗੀ ਬਾਤ ਹੈ ਬਾਈ। ਭਿੰਦੇ ਵਾਲਾ ਟਰੈਕਟਰ ਹੈਗਾ ਪਿੱਛੇ, ਉਹ ਲਾਵੇਂਗੇ ਕਿਤੇ ਸੈਟਿੰਗ ਜੀ ਕਰਕੇ। ਹਾਲੈਂਡ ਲੱਗੇਂਗੇ ਦੋਏ ਉਰਾਂ, ਬਾਕੀ 852 ਲੱਗਿਆ ਪਰਾਂ। ਚੰਗੀ ਬਾਈ ਜੈਕ ਵਾਲੀ ਖਾਲੀ। 855 ਲੱਗ ਗਿਆ ਉੱਧਰ ਆਪਣਾ। ਬਾਕੀ ਪ੍ਰੀਤ ਲੱਗੇਗਾ ਬਾਈ ਉਰੇ ਆਪਣਾ, ਜਿੱਥੇ ਉਹ ਚੁੰਡੀ ਚੱਲ ਰਹੀ ਹੈ। ਬਾਕੀ 855 ਇਹ ਜੌਨ ਡੀਅਰ ਦੇ ਪਰਾਂ ਲੱਗਿਆ ਵਾ ਆਪਣਾ। ਇਹ ਲੱਗ ਗਏ ਬਾਈ ਦੋਏ ਉਰਾਂ। ਐਡੀਸ਼ਨ ਹਰ ਸੁਪਰ ਵੀਰ ਵਾਲਾ। 855 ਲੱਗਿਆ ਵਾ ਇੱਧਰ, ਇਸਕੇ ਆਪੋਜ਼ਿਟ ਦੂਈ ਸਾਈਡ ਉਹ। ਨੇ ਦੋਏ ਸਗੀਆਂ ਭੈਣਾਂ ਟਰਾਲੀਆਂ, ਦੋਏ ਕੀ ਪਿੱਠਾਂ ਲੱਗੀਆਂ। ਦੇਖੋ, 855 ਇੱਧਰ ਸੁਪਰ, ਟਰਾਲੀਆਂ ਬਾਈ ਸੇਮ ਨੇ ਦੋਏ ਦੇਖੋ। ਬਾਕੀ ਭਿੰਦੇ ਵੀਰ ਵਾਲਾ ਪ੍ਰੀਤ ਪਰਾਂ ਲੱਗਿਆ ਵਾ, ਮੁਰਲੇ ਚ ਉਸ ਪਾ ਚੁੰਡੀ ਵਾ ਲੱਗਿਆ ਵਾ ਪ੍ਰੀਤ। ਚੱਲ ਰਹੀਆਂ ਬਾਈ ਗੱਲਾਂ ਬਾਤਾਂ?
ਹਾਂਜੀ, ਹਾਂਜੀ।
ਚਲੋ ਵਧੀਆ ਬਾਈ।
ਪਰ ਯਾਰ, ਆਹ ਦੂਏ ਲੋਟ ਵੀ ਤਾਂ ਹੱਥ ਪਾਲਾ।
ਪ੍ਰੀਤ ਬਾਈ ਸਾਰਿਆਂ ਦੇ ਪਿੱਛੇ ਦਾ ਦੇਖੋ, ਤੇ ਮੁਰਲੀ ਚੁੰਡੀ ਪਰ ਪਹਿਲਾਂ ਖਾਲੀ ਹੋ ਗਿਆ। ਇਹ ਲੱਗ ਗਈ ਉਰੇ। ਮੈਨੂਅਲ ਬਾ ਖਾਲੀ ਹੋਣ, 855 ਵੀ ਹੋ ਗਿਆ ਖਾਲੀ, ਬਸ ਉਹ ਆਵੇਗਾ ਇਹ ਸੁਪਰ ਹੋਏਗਾ ਵੀਰ ਵਾਲਾ, ਫਿਰ ਆਪਣੇ ਵਾਲਾ ਹੋਏਗਾ, 36 ਦੀ ਹੋਏਗਾ। ਲੱਗ ਗਿਆ ਬਾਈ 855 ਵੀ ਮੈਨੂਅਲ ਵਾ। ਉਲਟ ਹੋ ਗਿਆ ਬਾਈ ਕੰਮ, ਪ੍ਰੀਤ ਸਭ ਤੇ ਪਿੱਛੇ ਦਾ, ਪ੍ਰੀਤ ਸਭ ਤੇ ਪਿੱਛੇ ਦਾ, ਉਹ ਪਹਿਲਾਂ ਖਾਲੀ ਹੋ ਗਿਆ, ਫਿਰ 855 ਦਾ ਉਹ ਖਾਲੀ ਹੋ ਗਿਆ। ਸੁਪਰ ਐਡੀਸ਼ਨ ਸਾਰਿਆਂ ਦੇ ਮੂਹਰੇ ਦਾ, ਸਾਰਿਆਂ ਦੇ ਬਾਅਦ ਖਾਲੀ ਹੋਏਗਾ। ਚਲੋ ਬਾਈ, ਅੱਗੇ ਪਿੱਛੇ ਕਰਕੇ ਸੈਟਿੰਗ ਜੀ ਕਰਕੇ ਲਾਏ ਦੇ ਟਰੈਕਟਰ, ਜਿਹੜਾ ਜਿੱਥੇ ਲੋਟ ਆਵੇ ਦਾ। ਇੱਕ ਟਰਾਲੀ ਭਾਰੀ ਦੀ, ਉਹ ਆਪਾਂ ਸਾਈਡ ਜਿਵੇਂ ਲਾਇਆ ਦਾ, ਪ੍ਰੀਤ ਲਵਾਇਆ ਦਾ ਵੀਰ ਕਾ ਅੱਗੇ। ਚੱਲੀ ਆਪਣੇ ਸਾਰੇ ਇਕੱਠੇ ਹੋ ਕੇ ਆਪਣਾ ਕੰਡਾ ਬੰਦ ਹੋਣੇ ਤੇ ਪਹਿਲਾਂ ਪਹਿਲਾਂ ਆਪਾਂ ਲੰਘ ਜਾਵਾਂਗੇ। ਕਿਉਂ ਘੰਟਾ ਇੱਕ ਕੰਡਾ ਵੀ ਬੰਦ ਹੋਆ 8 ਤੇ 9 ਤੱਕ ਫਿਰ। ਬਾਈ ਉਰੇ ਹੋਏਗੇ ਬਾਈ, ਬਸ ਸਾਈਨ ਬਾਈ ਪਾਸ ਕਰੇਗਾ, ਫਿਰ ਖਾਲੀ ਕੰਡਾ ਹੋਆ, ਸਾਈਨਾਂ ਦੇ ਬਿਨਾਂ ਨਹੀਂ ਹੁੰਦਾ। ਤੇ ਬਾਈ ਲਿਖਾ ਵੀ ਕਿਹੜਾ ਗੰਨਾ ਕਿਆ ਕੁਛ ਹੈ। ਲੱਗ ਗਿਆ ਬਾਈ ਉਤਰਨ ਲਾਸਟ ਟਰਾਲੀ ਆਪਣੀ।
ਇੱਧਰ ਟਰੱਕ ਲੱਗਿਆ ਬਾਈ, ਟਰੱਕ ਸਿੱਧਾ ਆ ਕੇ ਲਗਾ। ਟਰੱਕ ਵਾਸਤੇ ਕੋਈ ਲਾਈਨ ਨਹੀਂ, ਕੰਡਾ ਹੋ ਗਿਆ, ਸਿੱਧਾ ਆ ਜਾ ਰਿਹਾ। ਹੋਰ ਲਣਦਾਰ ਠੀਕ ਹੈ? ਤਕੜਾ? ਵਧੀਆ ਬਾਈ। ਸੁਪਰ ਵੀ ਮੈਨੂਅਲ ਪਰ ਕਰਦੀ ਖਾਲੀ। ਹੋਰ ਬਿੰਦੇ, ਨਿਬੜ ਗਿਆ? ਚੱਲ ਪਾਰਟੀ ਨੂੰ ਤਿਆਰ ਰਹਿ ਫਿਰ। ਇਹ ਵੀ ਰਹਿ ਗਿਆ ਬਾਈ, ਪੰਜ ਚਾਰ ਕੁ ਚੁੰਡੀਆਂ ਰਹਿ ਗਈਆਂ ਬਾਈ। ਚੈਨ ਕੀ ਲੱਗਿਆ ਸਪੀਡ ਵਧਾਉਣ ਉਰੇ ਦੇ, ਥੋੜੀ ਤੇਜ਼ ਕਰੇਗਾ ਚੈਨ। ਚੈਨ ਤੇਜ਼ ਕਰੀਏ ਬਾਈ, ਹੈਂ?
ਤੇਜ਼ ਕਰ
ਥੋੜੀ ਜਿਹੀ ਹੈ। ਚੱਲ ਸਪੀਡ ਕੰਮ ਛੇਤੀ ਨਿਬੜੇਗਾ ਬਾਈ ਕੰਮ। ਚੱਕ ਦਿਆ ਬਾਈ ਨੇ ਕੰਮ। ਬਾਈ ਨੇ ਬਾਈ ਟਰੱਕ ਰੋਕ ਕੇ ਆਪਣੀ ਟਰਾਲੀ ਖਾਲੀ ਕਰਾ ਦੀ। ਅਰੇ ਉਹ ਵੀ ਲਾਓ ਫਟਾਫਟ, ਉਹ ਵੀ ਕਰਾ ਦਿਆਂ ਖਾਲੀ, ਕੋਈ ਚੱਕਰ ਨਹੀਂ। ਇਹ ਜੀ ਲਾਸਟ ਟਰਾਲੀ 'ਤੇ ਲੱਗ ਗਈ ਮੈਨੂਅਲ ਚੁੰਡੀ। ਬਾ 5-7 ਮਿੰਟ ਮਾ ਕਰ ਦੇਗੀ ਖਾਲੀ ਉਹ। ਫਿਰ ਕਰਾਵਾਂ ਕੰਡਾ ਬਾਈ, ਦਿਖਾਵਾਂ ਤੁਹਾਨੂੰ ਕੰਡਾ ਕਿੰਨਾ ਹੁਆ। ਬਾਕੀ ਆਪਾਂ ਦੋਏ ਟਰੈਕਟਰਾਂ ਕੀ ਟੰਕੀਆਂ ਭਰ ਕੇ ਤੁਰੇ ਤੇ ਕੱਲ ਘਰਾਂ ਦੇ। ਵਜਨ ਤੋਂ 855 ਮਾ ਵੱਧ ਹੈ ਅੱਜ, ਜਿੱਥੇ ਤੱਕ ਲੱਗ ਰਿਹਾ ਆਪਾਂ ਨੂੰ। ਬਾਕੀ ਕੰਡਾ ਹੋਏ ਤੇ ਪਤਾ ਲੱਗਿਆ, ਜਾਣੀ ਵੱਧ ਹੈ, ਕੈ ਕੁਇੰਟਲ ਵੱਧ ਹੈ, ਉਹ ਕੰਡਾ ਹੋਏ ਤੇ ਦੱਸੇਂਗੇ ਕਰੈਕਟ। ਬਾਕੀ ਡੀਜ਼ਲ ਦੇਖੋ ਕਿਹੜਾ ਵੱਧ ਖਾ, ਕਿਹੜਾ ਘੱਟ ਖਾ। ਉਮੀਦ ਤਾਂ ਨਹੀਂ ਹੋਈ ਆ ਵੀ 855 ਘੱਟ ਖਾਏਗਾ। ਬਾਕੀ ਕੱਲ ਨੂੰ ਬਾਈ ਮਿਣ ਕੇ ਸਵੇਰੇ ਪਾਵੇਂਗੇ ਆਪਾਂ ਤੇਲ ਦੋਏ ਟਰੈਕਟਰਾਂ ਮਾ। ਕੱਲ ਵਾਲੀ ਵੀਡੀਓ ਮਾ ਦਿਖਾਵੇਂਗੇ ਆਪਾਂ ਤੁਹਾਨੂੰ ਵੀ ਕਿਹੜਾ ਟਰੈਕਟਰ ਤੇਲ ਵੱਧ ਖਾ ਰਿਹਾ, ਕਿਹੜਾ ਘੱਟ ਖਾ ਰਿਹਾ। ਬਣੇ ਰਹੋ ਜੀ ਆਪਣੇ ਚੈਨਲ ਗੈਲ। ਹੋ ਗਿਆ ਜੀ ਖਾਲੀ ਵੇਟ। ਉਹ ਖੜੀਆਂ ਆਪਣੀ ਮੂਹਰੇ ਟਰਾਲੀਆਂ ਦੂਈਆਂ। ਲੈ ਬਾਈ, ਹੋ ਗਿਆ ਜੀ, ਸਾਰੀ ਟਰਾਲੀਆਂ ਦਾ ਕੰਡਾ ਨਿਬੜ ਗਿਆ, ਸਾਰੀਆਂ ਹੀ ਪਰਚੀਆਂ ਆ ਗਈਆਂ ਆਪਣੇ ਪਾ। ਦਿਖਾਵਾਂ ਜੀ ਤੁਹਾਨੂੰ ਵੇਟ। ਜਿਹੜਾ ਆਪਣਾ ਹਾਲੈਂਡ ਐਡੀਸ਼ਨ, ਉਸ ਮਾ ਹੋਇਆ 319 ਕੁਇੰਟਲ 30 ਕਿਲੋ, ਕੱਟ ਕਟਾ ਕੇ ਜੀ 248 ਕੁਇੰਟਲ 10 ਕਿਲੋ ਗੰਨਾ ਹੋ ਗਿਆ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਸੁਪਰ। ਸੁਪਰ ਮਾ 312 ਗੰਨਾ ਹੋਇਆ ਟੋਟਲ, 1250, ਅੱਛਾ, 246 ਕੁਇੰਟਲ 40 ਕਿਲੋ ਗੰਨਾ ਹੋ ਉਤਰ ਗਿਆ ਜੀ। ਉਸ ਤੋਂ ਬਾਅਦ ਆ ਗਿਆ ਆਪਣਾ ਪ੍ਰੀਤ। ਪ੍ਰੀਤ ਕੇ ਵਿੱਚ ਹੋ ਗਿਆ ਜੀ ਆਪਣਾ 266 ਕੁਇੰਟਲ 20 ਕਿਲੋ ਟੋਟਲ, 208 ਕੁਇੰਟਲ 40 ਕਿਲੋ ਗੰਨਾ ਉਤਰਿਆ ਜੀ ਇਸ ਮਾ ਵੀ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਆਪਣਾ 855। 855 ਮਾ ਹੋਇਆ ਆਪਣਾ 356 ਕੁਇੰਟਲ 50 ਕਿਲੋ, 288 ਕੁਇੰਟਲ 60 ਕਿਲੋ ਗੰਨਾ ਉਤਰਿਆ ਜੀ। 855 ਬਾਈ ਸਾਰਿਆਂ ਦੇ ਬਾਜੀ ਮਾਰ ਗਿਆ ਅੱਜ, ਸਾਰਿਆਂ ਦੇ ਉੱਪਰ ਰਿਹਾ, ਤਾਂ ਹੀ ਵਿਚਾਰਾ ਲੋਡ ਮਾ ਤਾ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਅੱਜ ਕੀ ਵੀਡੀਓ ਦੇਖਣੇ ਵਾਸਤੇ। ਚਲਾਂ ਬਾਈ ਪਿੰਡ ਨੂੰ, ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਕੱਲ ਨੂੰ ਦਿਖਾਵਾਂਗੇ ਬਾਈ ਆਪਾਂ ਦੋਏ ਟਰੈਕਟਰਾਂ ਦਾ ਡੀਜ਼ਲ ਦਾ ਫਰਕ। ਦੋਏ ਟਰੈਕਟਰ ਘਰਾਂ ਦੇ ਇੱਕੋ ਥੋੜ ਤੇ ਤੁਰੇ ਤੇ, ਘਰਾਂ ਦੇ ਇਕੱਠੀ ਟੰਕੀਆਂ ਭਰ ਕੇ ਇਕੱਠੇ ਉਰੇ ਆਏ, ਵਜਨ ਤਾਰਿਆ, ਵਜਨ ਦਾ ਵੀ ਫਰਕ ਹੈ, ਲਾ ਲਿਓ 855 ਮਾ ਵੱਧ ਹੈ, 40 ਕੁਇੰਟਲ ਕੇ ਕਰੀਬ ਵੇਟ। ਠੀਕ ਹੈ ਜੀ, ਧੰਨਵਾਦ ਅੱਜ ਕੀ ਵੀਡੀਓ ਦੇਖਣੇ ਵਾਸਤੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਾਂ ਜੀ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਓਕੇ ਬਾਈ, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ।